ਭਗਵੰਤ ਮਾਨ ਸਰਕਾਰ ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਸਰਦਾਰ ਪ੍ਰਤਾਪ ਸਿੰਘ ਬਾਜਵਾ, ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ ਸਾਡੇ, ਔਰ ਉਹਨਾਂ ਦੇ ਉੱਪਰ ਇੱਕ FIR ਜਿਹੜੀ ਆ ਉਹ ਦਰਜ ਕੀਤੀ ਗਈ ਆ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ। ਔਰ ਤੁਸੀਂ ਸਾਰੇ ਹੀ ਇਸ ਗੱਲ ਨੂੰ ਬੜੀ ਭਲੀ ਭਾਂਤੀ ਜਾਣਦੇ ਹੋ ਕਿ ਅੱਜ 3 ਸਾਲ ਤੋਂ ਜੇ ਸਰਕਾਰ ਦੇ ਨਾਲ ਮੁਕਾਬਲਾ ਕਰਦੇ ਰਹੇ ਆ ਤੇ ਉਹ ਕੌਣ ਕਰਦੇ ਰਹੇ? ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਸਾਡੇ ਕੀ ਪ੍ਰਧਾਨ ਨੇ। ਔਰ ਜੇ ਉਹਨਾਂ ਨੇ ਇਹ ਗੱਲ ਕਿਹਾ, ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਪਰ ਬੋਲੇ ਆ ਕਿ ਪੰਜਾਬ ਦੇ ਵਿੱਚ ਇੱਕ ਅਖਬਾਰ ਜਿਹੜੀ ਤੁਸੀਂ ਸਾਰਿਆਂ ਨੇ ਪੜ੍ਹੀ ਵੀ ਔਰ ਜਿਹੜੀ ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਆ, ਜਿਹਦੇ ਵਿੱਚ ਦੱਸਿਆ ਗਿਆ ਕਿ 55 ਗ੍ਰਨੇਡ ਔਰ ਜਿਹਦੇ ਵਿੱਚੋਂ 9 ਗ੍ਰਨੇਡ ਜਿਹੜੇ ਮਿਲ ਨਹੀਂ ਰਹੇਗੇ। ਔਰ ਮੈਂ ਗੱਲ ਕਹਿੰਦਾ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦੇਣ ਤੋਂ ਪਹਿਲਾਂ ਤੁਸੀਂ ਫਿਰ ਬਾਈ ਉਸ ਅਖਬਾਰ ਵਾਲੇ ਸੰਪਾਦਕ ਤੇ ਪਰਚਾ ਕਿਉਂ ਨਹੀਂ ਦਿੱਤਾ ਗਿਆ ਜਿਹਨੇ ਖਬਰ ਛਾਪੀ ਹੈ? ਔਰ ਜੇ ਇਹ ਝੂਠੀ ਆ ਤੇ ਮੈਨੂੰ ਇੱਕ ਗੱਲ ਦੱਸੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਜਿਹੜੇ ਪੰਜਾਬ ਦੇ DGP ਸਾਹਿਬ, ਤੁਸੀਂ ਇਹ ਗੱਲ ਕਹਿੰਦੇ ਰਹੇ ਹੋ ਕਿ ਥਾਣਿਆਂ ਦੇ ਉੱਪਰ ਬੰਬ ਸੁੱਟਣ ਵਾਲਿਓ, ਚੌਂਕੀਆਂ ਦੇ ਬੰਬ ਸੁੱਟਣ ਵਾਲਿਓ, ਸਾਡੀ ਹਿੱਕ 'ਚ ਵੱਜੋ। ਔਰ ਜੇ ਬੰਬ ਡਿੱਗੇ ਹੀ ਨਹੀਂ, ਫਿਰ ਤੁਸੀਂ ਕਿਉਂ ਬੋਲ ਰਹੇ ਹੋ? ਔਰ ਜੇ ਵਾਰ-ਵਾਰ ਹਮਲੇ ਹੋ ਰਹੇ ਨੇ, ਜੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਤੇ ਵਿਰੋਧੀ ਧਿਰ ਦਾ ਜਿਹੜਾ ਕਿ ਉਹ ਫਰਜ਼ ਬਣਦਾ ਕਿ ਲਾਅ ਐਂਡ ਆਰਡਰ ਦੇ ਉੱਪਰ ਬੋਲੇ ਔਰ ਸਰਕਾਰ ਨੂੰ ਚੁਕੰਨਾ ਕਰੇ। ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਬਿਲਕੁਲ ਜੋ ਕੀਤਾ ਹੈ, ਸਹੀ ਕੀਤਾ ਹੈ। ਔਰ ਮੈਂ ਇਸ ਗੱਲ ਦੀ ਨਿੰਦਾ ਕਰਦਾ ਕਿ ਜਿਹੜਾ ਘਟੀਆ ਕੰਮ ਸਰਕਾਰ ਨੇ ਕੀਤਾ ਉਹਨਾਂ ਦੇ ਉੱਪਰ FIR ਦਰਜ ਕਰਕੇ। ਅੱਜ ਪੂਰੇ ਪੰਜਾਬ ਦੇ ਜਿਹੜੀ ਆ ਕਾਂਗਰਸ ਜਿਹੜੀ ਆ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਨਾਲ ਡਟ ਕੇ ਖੜੀ ਆ। ਔਰ ਜਿਹੜੇ ਅੱਜ ਵੱਖ-ਵੱਖ ਹਲਕਿਆਂ ਦੇ ਵਿੱਚੋਂ ਜਿਹੜੇ ਆ ਉਹ ਵਹੀਰਾਂ ਘੱਤ ਕੇ ਲੋਕ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਕੱਲ ਦੀ ਕਾਲ ਜਿਹੜੀ ਆ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਵੱਲੋਂ ਜਿਹੜੀ ਕਾਲ ਜਿਹੜੀ ਆ, ਕਿਉਂਕਿ ਹਰ ਇੱਕ ਦਾ ਮਨ ਜਿਹੜਾ ਵਲੂੰਧਰਿਆ ਗਿਆ ਕਿ ਜੇ ਕਾਂਗਰਸ ਪਾਰਟੀ ਲੋਕਾਂ ਦੇ ਨਾਲ ਨਹੀਂ ਖੜੇਗੀ ਤੇ ਹੋਰ ਕੌਣ ਖੜੇਗਾ। ਅੱਜ ਹਰ ਇੱਕ ਜਿਹੜਾ ਵਿਅਕਤੀ ਆ ਉਹ ਆਪਦੇ ਆਪ ਨੂੰ ਇਹ ਮਹਿਸੂਸ ਕਰਦਾ ਹੈ ਕਿ ਸਾਨੂੰ ਦਬਾਉਣ ਲਈ, ਜਿਹੜਾ ਹੱਕ ਤੇ ਸੱਚ ਲਈ ਬੋਲਦਾ ਹੈ, ਉਹਦੀ ਆਵਾਜ਼ ਨੂੰ ਦਬਾਉਣ ਲਈ ਉਹਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ ਹੈ। ਇਹ ਕਾਂਗਰਸੀ ਨਾ ਜੇਲ੍ਹਾਂ ਤੋਂ ਡਰਦੇ ਨੇ, ਨਾ ਇਹਨਾਂ ਪਰਚਿਆਂ ਤੋਂ ਡਰਦੇ ਨੇ ਔਰ ਲੋਕਾਂ ਦੀ ਆਵਾਜ਼ ਨੂੰ ਜਿਹੜਾ ਉਠਾਉਂਦੇ ਰਵਾਂਗੇ ਔਰ ਅਮਨ ਸ਼ਾਂਤੀ ਜਿਹੜੀ ਆ ਉਹ ਪੰਜਾਬ 'ਚ ਲੈ ਕੇ ਆਵਾਂਗੇ। ਔਰ ਲੋਕ ਮਨ ਬਣਾਈ ਬੈਠੇ ਨੇ, ਲੋਕ ਦੁਖੀ ਨੇ ਭਗਵੰਤ ਮਾਨ ਸਰਕਾਰ ਤੋਂ। ਉਹ ਹੀ ਲੋਕ ਸੀ ਜਿਹੜੇ ਕਹਿੰਦੇ ਸੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਚਾਹੀਦਾ ਹੈ। ਅੱਜ ਉਹ ਹੀ ਲੋਕ ਆ ਜਿਹੜੇ ਆਪਦੇ ਆਪ ਨੂੰ ਠੱਗਿਆ ਸਮਝਦੇ ਨੇ ਔਰ ਉਹ ਕਹਿੰਦੇ ਆ ਕਿ ਇਸ ਤੋਂ ਜਿਹੜਾ ਮਾੜਾ ਮੁੱਖ ਮੰਤਰੀ ਨਹੀਂ ਹੋ ਸਕਦਾ। ਔਰ ਅੱਜ ਅਸੀਂ ਸਾਰੇ ਜਣੇ ਚੰਡੀਗੜ੍ਹ ਲਈ ਜਿਹੜਾ ਕਿ ਜੀਰੇ ਤੋਂ ਰਵਾਨਾ ਹੋ ਰਹੇ ਹਾਂ ਔਰ ਮੈਂ ਸਾਰੇ ਸਾਥੀਆਂ ਨੂੰ, ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਬਲਾਕ ਪ੍ਰਧਾਨ ਆ ਜਾਂ ਜਿਹੜੇ ਜਿਹੜੇ ਅਹੁਦੇਦਾਰ ਆ, ਤੁਸੀਂ ਜਿੱਥੇ ਜਿੱਥੇ ਪਹੁੰਚੇ, ਆਪੋ ਆਪਣੀਆਂ ਲੋਕੇਸ਼ਨਾਂ ਜਿਹੜੀਆਂ ਉਹ ਸ਼ੇਅਰ ਕਰੋ ਔਰ ਆਪਾਂ ਤਾਂ ਕਿ ਉੱਥੇ ਜਾ ਕੇ ਜਿਹੜਾ ਕਿ ਡਟ ਕੇ ਜਿਹੜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆਵਾਜ਼ ਉਠਾ ਸਕੇ ਔਰ ਉਹਨਾਂ ਦੇ ਨਾਲ ਖੜੀਏ। ਬਾਜਵਾ ਸਾਹਿਬ, ਪਰਵਾਹ ਨਾ ਕਰਿਓ, ਅਸੀਂ ਸਾਰੇ ਤੁਹਾਡੇ ਨਾਲ ਆ। ਤੁਸੀਂ ਸਾਡੀ ਲੜਾਈ ਲੜਦੇ ਰਹੇ ਹੋ ਔਰ ਜੇ ਤੁਸੀਂ ਸਾਡੀ ਲੜਾਈ ਲੜੀ, ਅੱਜ ਸਾਡਾ ਵੀ ਫਰਜ਼ ਬਣਦਾ ਤੁਹਾਡੇ ਨਾਲ ਡਟ ਕੇ ਖੜੀਏ। ਹਰ ਇੱਕ ਜਿਹੜਾ ਵਿਅਕਤੀ ਜਿਹੜਾ ਪੰਜਾਬ ਦਾ ਜਿਹੜਾ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਹੋਣਾ ਚਾਹੀਦਾ, ਜਿਹੜਾ ਚਾਹੁੰਦਾ ਹੈ ਕਿ ਸ਼ਾਂਤਮਈ ਪੰਜਾਬ ਹੋਣਾ ਚਾਹੀਦਾ, ਉਹ ਹਰ ਇੱਕ ਵਿਅਕਤੀ ਜਿਹੜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਪਾਰਟੀ ਦੇ ਨਾਲ ਖੜਾ।